सिपाही हाँ मेरा मलकीत सिंह पोस्ट छत्तीसगढ़ जी बहुत ज्यादा गर्व की बात है महसूस हो रहा मेरे को बहुत था पूरे पिंड वाले ने बड़ा बढ़िया स्वागत किया मेरा हां जी बहुत बढ़िया लगा ਇਹ ਘਟਨਾ 31 2024 ਨੂੰ ਵਜਈ ਮਤਲਬ ਕਿ ਆਪਾਂ ਦੇਸ ਕੈਂਪ ਤੋਂ ਲੰਘ ਗਏ ਨਵਾਂ ਕੈਂਪ ਉੱਥੇ ਨਕਸਲੀਾਂ ਨੇ ਆਡੇ ਤੇ এনਕਾਉਂਟਰ ਸ਼ੁਰੂ ਹੋ ਗਿਆ ਉੱਥੇ এনਕਾਉਂਟਰ ਦੇ ਵਿੱਚ ਮੇਰੇ ਇੱਕ ਸਾਥੀ ਨੂੰ ਗੋਲੀ ਲੱਗੀ ਉਹਨੂੰ ਬਚਾਉਣ ਵਾਸਤੇ ਮੈਂ ਅੱਗੇ ਵਧਿਆ ਤੇ ਮੇਰੇ ਦੋ ਗੋਲੀ ਲੱਗੀਆਂ ਇੱਕ ਛਾਤੀ ਔਰ ਇੱਕ ਮੇਰੇ ਡੋਲੇ ਤੇ ਗੋਲੀ ਲੱਗੀ ਠੀਕ ਹੈ ਜੀ ਤੇ ਜਿਹੜੇ ਨਕਸਲੀ ਉਧਰੋਂ ਆਪਣੇ ਮੇਰੇ ਸਾਥੀ ਹਲਾ ਰਹੇ تھے ਉਹਨਾਂ ਨੂੰ ਕੋਰ ਤੇ ਪਿੱਛੇ ਪਿੱਛੇ ਤੇ ਜਰ ਇੱਕ ਬੰਦਾ ਹੈ ਆਪਣਾ ਪਰ ਬਾਅਦ ਵਿੱਚ ਹਸਪੀਟਲ ਚ ਜਾ ਕੇ ਡੈਥ ਹੋ ਗਿਆ ਦੇਸ਼ ਵਾਸਤੇ ਦੇ ਗਰਵ ਦੀ ਬਾਤ ਆ ਬਣ ਰਹੀ ਆ ਪਾ ਜਦ ਮਨੇ ਫੌਜ ਤੇ ਭਰਤੀ ਹੁੰਨੇ ਆ ਤੇ ਹਨ ਹਰ ਇੱਕ ਨੂੰ ਮਨੇ ਫੌਜ ਤੇ ਜਾ ਕੇ ਚੰਗੇ ਕੰਮ ਕਰਨੇ ਚਾਹੀਦੇ ਹਨ ਠੀਕ ਹੈ ਜੀ ਬਹੁਤ ਗਰਵ ਦੀ ਗੱਲ ਆ ਜਿਹੜਾ ਪਤਾ ਹੀ ਨਹੀਂ ਉਹਦੇ ਵਿੱਚ ਮਰੇ ਕਿ ਨਾ ਸੋਲੇ ਚੱਕਰ ਤੇ ਨਾਮ ਆਇਆ ਮੇਰਾ 15 ਅਕਤੂਬਰ 2024 ਦੇ ਵਿੱਚ ਆ ਬਹੁਤ ਬੇਮਾਨ ਮਹਿਸੂਸ ਹੋਇਆ ਮੈਨੂੰ ਨੌਜਵਾਨ ਨੂੰ ਇਹ ਕਿ ਨਸ਼ਿਆਂ ਤੋਂ ਦੂਰ ਰਹਿਣ ਔਰ ਫੌਜ ਵਾਲਾ ਵੱਤ ਤੋਂ ਵੱਧ ਮਤਲਬ ਆਪਣੇ ਜੇ ਫੌਜ ਦੇ ਚ ਭਰਤੀ ਹੁੰਦੇ లైతే پیسے اسی ਸੁਪਨੇ ਕੇ ਪਰ ਮੈਂ ਦੇਹ ਦੀ ਸੇਵਾ ਕਰਦੇ ਰਹਾਂਗਾ ਮੈਂ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦੀ ਹੈ ਜੀ ਉਸੇ ਹੀ ਕਹਿਣਾ ਚਾਹੇ ਕਿ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਗਈਆਂ ਖੁਸ਼ੀ ਮਨਾਉ ਲਏ ਜੀ ਉਸੇ ਨੇ ਕਿਵੇਂ ਸੂchna ਮਿਲੀ ਤੁਹਾਨੂੰ ਨਾਲ ਸ਼ਾਮ ਨੂੰ 7 ਵਜੇ ਨੇ ਫੋਨ ਕੀਤਾ ਸੀ ਫਿਰ ਦੀਦੀ ਨੂੰ ਕੀਤਾ ਸੀ ਉਹਨਾਂ ਨੇ ਫਿਰ ਸਾਨੂੰ ਦੱਸਿਆ ਕਿ ਗੋਲੀ ਲੱਗ ਗਈ ਇਦਾਂ ਤੇ ਫਿਰ ਜਗਦਾ ਮੰਮੀ ਰੋਣ ਲੱਗ ਗਏ ਫਿਰ ਇੰਨਾਂ ਨੇ ਫਿਰ ਆਪ ਵੀਡੀਓ ਕਾਲ ਕੀਤੀ ਫਿਰ ਅਸੀਂ ਗੱਲ ਕੀਤੀ ਫਿਰ ਥੋੜਾ ਸਾਨੂੰ ਠੀਕ ਲੱਗਿਆ ਕਿ ਹਾਂ ਥੋੜਾ ਠੀਕ ਹੈ ਉਸ ਵੇਲੇ ਤਾਂ ਮਨ ਭਰ ਗਿਆ ਪਰ ਜਦੋਂ ਸੋਹਰਿਆ ਚੱਕਰ ਦੇ ਵਾਸਤੇ ਨਾ ਅਨਾਉਂਸ ਹੋਇਆ ਉਹ ਮਨ ਚਾਹ ਹੂੰਦੋਂ ਵਧੀਆ ਲੱਗਿਆ ਪਰ ਮਾਤਾ ਦਾ ਲੱਖ ਲੱਖ ਸ਼ੁਕਰ ਬਸ ਤੁਸੀਂ ਨਾਲ ਹੀ ਸੀ ਰਾਸ਼ਟਰਪਤੀ ਦੇ ਮੇਲੇ ਹਾਂਜੀ ਉਸ ਵੇਲੇ ਜਦੋਂ ਇਹਨਾਂ ਨੂੰ ਰਾਸ਼ਟਰਪਤੀ ਦੇਰੇ ਸੀ ਸੋਹਰਿਆ ਚੱਕਰ ਤੁਹਾਨੂੰ ਕਿੰਨਾ ਕੋ ਮਹਿਸੂਸ ਹੋ ਰਿਹਾ ਸੀ ਮਾਨ ਹਾਂਜੀ ਬਹੁਤ ਵਧੀਆ ਲੱਗਿਆ ਨਾਂ ਕੇ ਪਰ ਚੋ ਦਾ ਨਾਨਾ ਜੀ ਆਰਮੀ ਦੇ ਸੂਬੇ ਦਾ ਦੂਰ ਨ ਲੜਾਈਆਂ 65 ਘਟੀਆਂ ਲੜਾਈ ਲੜੀ ਇਹਦਾ ਛੋਟਾ ਭਰਾ ਆਰਮੀ ਦੇ ਵਿੱਚ ਆ ਬਾਕੀ ਪਣਾਈਆਂ ਨਾਲ ਆਰਮੀ ਵਿੱਚ ਸਾਰੇ ਸਾਡੇ ਪਰਿਵਾਰ ਦੇ ਵਿੱਚ ਹਰ ਇੱਕ ਮਾਣ ਕਿ ਦੇਸ਼ ਦੀ ਸੇਵਾ ਕਰਨ ਦੀ ਗੁੱਟੀ ਆ ਮਹਾਰ ਆਰਮੀ ਦੀ ਨਾਨਕ ਨਾਨਕ ਨਾਂ ਲੱਗਦਾ ਠੀਕ ਬਹੁਤ ਮਾਣ ਆ ਮੈਨੂੰ ਮੇਰੇ ਵੀ ਸਾਡੇ ਪਰਿਵਾਰ ਦਾ ਇਹ ਨਾਂ ਰੋਸ਼ਨਜੀਤ ਪਿੰਡ ਦੇ ਵਿੱਚ ਮੇਰੇ ਸਾਹ ਪਿੰਡ ਦਾ ਹੀ ਪਿੰਡ ਦਾ ਹੀ ਨਾਂ ਕੋਈ ਹੋਰ ਵੀ ਹੈਗਾ ਸੋਰੇ ਚੱਕਰ ਪਿੰਡ ਦਾ ਹੋਰ ਨਹੀਂ ਕੋਈ ਹੈਗਾ ਇਹੋ ਹੀ ਹੈ ਸਿਰਫ ਵਰਾਇਟੀ ਸ਼ੂ ਵਿੱਚ ਜਿਉਂ-ਜਿਉਂ ਜਿਵੇਂ ਗਏ ਆ ਰਠਪੁਰੀ ਧਮੜ ਤਿੰਨ ਸਰਦਾਰ ਇਤਨਾ ਫੱਜਾ ਨੇ ਕਿਉਂ ਜਿਹਨਾਂ ਨੂੰ ਸੂਰਜਾ ਚੱਕਰ ਮਿਲਿਆ ਜਦੋਂ ਇਹਨਾਂ ਨੇ ਲਿਆਰ ਅੱਜਪੱਤੀ ਬਹੁਤ ਬੜੀ ਖੁਸ਼ੀ ਹੋਈ ਹੈ ਇਹ ਮੁੜਤੇ ਹੀ ਰਹਿਦਾ ਇਹਨੇ ਪਰਤیاں ਵੇਖੀਆਂ ਬਾਅਦ ਵਿੱਚ ਫੇ ਚਲੋ ਮੰਨੋ ਵੀ ਬਾਅਦ ਵਿੱਚ ਸੀਆਰਪੀ ਕਿ ਹੋ ਗਿਆ ਫਿਰ ਇੱਥੇ ਆਪਣਾ ਮਿਹਨਤ ਕੀਤੀ ਕੋਬਰ ਕਮਨ ਹੋ ਜੋਗੇ ਸਾਨੂੰ ਬਹੁਤ ਮਾਣ ਵਾਲੀ ਗੱਲ ਹੈ ਜੀ ਸਾਡੇ ਪਿੰਡ ਨੂੰ ਕਿ ਪਹਿਲਾ ਸਿਕਸਵਾ ਜਿੰਨੇ ਸੂਰਜਾ ਚੱਕਰ ਸਾਡੇ ਪਿੰਡ ਚ ਪ੍ਰਾਪਤ ਕੀਤਾ ਤੇ ਸਾਨੂੰ ਇਤੇ ਮਾਣ ਹੈ ਆ ਇਹਨੇ ਨਕਸਲੀਆਂ ਨੂੰ ਨੱਥ ਪਾ ਕੇ ਤੇ ਆਪਣੇ ਆਪ ਤੇ ਗੋਲੀਆਂ ਖਾ ਕੇ ਤੇ ਆਪਣੇ ਜਵਾਨ ਨੂੰ ਨਾਲ ਵਾਪਸੀ ਸੈਸਲੰਤ ਲੈ ਕੇ ਤੇ ਮਾਨਿਆਂ ਚ ਸਾਨੂੰ ਘਰ ਵੇ ਆ ਜੀ ਤੇ ਅੱਜ ਵੀ ਕਿੰਨਾ ਦਾ ਸਵਾਗਤ ਕੀਤਾ ਸਾਨੂੰ ਬਹੁਤ ਵਧੀਆ ਲੱਗਾ ਜੀ ਬਹੁਤ ਸੋਹਣਾ ਬਹੁਤ ਵਧੀਆ ਪ੍ਰੋਗਰਾਮ ਠੀਕ ਕਹਿਣਾ ਚਾਹੁੰਦੇ ਹੋ ਨੌਜਵਾਨ ਅਸੀਂ ਨੌਜਵਾਨ ਇਹ ਕਹਿਣਾ ਚਾਹੁੰਦੇ ਹਾਂ ਕਿ ਨਸ਼ੇ ਨੂੰ ਤਿਆਗ ਕੇ ਨਾ ਤੁਸੀਂ ਭੱਤੀ ਹੋ ਕੇ ਨਕਰੀ ਵਾਲੇ ਧਿਆਨ ਬੜਾ ਜਮਾਨ ਕਰਦਾ ਕਿ ਸਾਡਾ ਸੁਪੁੱਤਰ ਸਰਦਾਰ ਮਲਕੀਤ ਸਿੰਘ ਜੀ ਸੀਆਰਪੀਐਫ ਦੇ ਵਿੱਚੋਂ ਸੂਰਿਆ ਪ੍ਰਾਪਤ ਚੱਕਰ ਪ੍ਰਾਪਤ ਕਰਕੇ ਨਗਰ ਵਿੱਚ ਪਹੁੰਚਿਆ ਇਹ ਨਗਰ ਦੇ ਵਿੱਚ ਪਹਿਲਾ ਜਵਾਨ ਹੈ ਜੋ ਸੂਰਜ ਚੱਕਰ ਲੈ ਕੇ ਆਇਆ ਇਸ ਤੋਂ ਪਹਿਲਾਂ ਸਾਰੇ ਆਪ ਆਪਣੇ ਰਿੰਕ ਤੇ ਪੈਨਸ਼ਨ ਆਏ ਨੇ ਪਰ ਅੱਜ ਬਹੁਤ ਮਾਣ ਹੈ ਨਗਰ ਦਾ ਨਾਮ ਇੱਛਾ ਕੀਤਾ ਨਗਰ ਨੂੰ ਬਹੁਤ-ਬਹੁਤ ਵਧਾਈਆਂ ਨੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈਆਂ ਨੇ ਕਿਹੜਾ ਬਣਾਇਆ ਕਿਹੜਾ ਇਧਰ ਠੋਠਾ ਇਧਰ ਕੰਦੀਰ ਦਾ ਸਬੂ ਨਾ ਹੋਰ ਜਰਾ ਜੀ ਆ ਵੀ ਕੋ ਨੰਨਾ ਇਹ ਦ ਨੰ ਬੰਦੇ ਦੇ ਬੜੇ ਮਾਦਮ ਇਹ ਕਿੱਟਾ ਗੰਦੇ ਰੱਖ ਹਾਂ ਜਿੱਕ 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 ਜਿੱਕ